ਜੀ ਦਾ, ਰਾਮਾ ਅਵਤਾਰ ਦਾ, ਵਾਸਦੇਵ ਜੀ। ਤੋ ਇੱਕ ਸਮਾਂ ਆਇਆ ਕਿ ਉਹ ਇੱਕ ਕਾਲ ਜ਼ਮਨ ਕਾਲ ਚੱਕਰ ਜਿਹੜਾ ਇੱਥੋਂ ਸੁਨੇਹੇ ਦਿੰਦਾ, ਜਿਸ ਤਰ੍ਹਾਂ ਪੈਗੰਬਰਾਂ ਦੇ ਸੁਨੇਹੇ ਦੇਣ ਵਾਸਤੇ ਚਾਰ ਖਾਸ ਕਰਕੇ ਜਿਵੇਂ ਅਜ਼ਰਾਈਲ ਫਰਿਸ਼ਤੇ ਆਉਂਦੇ ਨੇ, ਜਬਰਾਈਲ ਫਰਿਸ਼ਤਾ ਹੈ ਜਿਹੜਾ ਸੁਨੇਹੇ ਲਿਆ ਕੇ ਕਿ ਮੈਂ ਸੰਤਾਂ ਨੂੰ ਕਹਿ ਦਿਆਂ, ਲਓ ਤੁਸੀਂ ਆ ਹੁਣ ਕੰਮ ਕਰਾਓ। ਉਹਨੂੰ ਪੈਗੰਬਰ ਥਾਪਿਆ ਜਾਂਦਾ ਹੈ। ਅਵਤਾਰ ਕਿਹਨੂੰ ਥਾਪਿਆ ਜਾਂਦਾ ਹੈ? ਇਹ ਹਰ ਇੱਕ ਨੂੰ ਤਾਂ ਉਪਾਧੀ, ਇੱਕ ਉਪਾਧੀ ਆਦ ਵਿਆਦ ਉਪਾਦ ਹੈ। ਇਹ ਉਪਾਧੀ ਵਡਿਆਈ ਜਸ ਉਪਮਾ ਦਾ ਸਿਹਰਾ ਕਿਹਨੂੰ ਦੇ ਦਈਏ? ਪਿਆਰ ਸੇ ਬੋਲੋ ਸਤਨਾਮ। ਆਵਾਜ਼ ਆਈ, ਚੱਕਰ ਕੱਟਦਾ ਫਿਰਦਾ ਹੈ ਔਰ ਪਹਿਰੇਦਾਰ ਖੜੇ ਸਨ, ਚੋਬਦਾਰ ਖੜੇ ਸਨ, ਜਿਸ ਤਰ੍ਹਾਂ ਫੋਰਸ ਖੜੀ ਹੈ ਸਿੰਘਾਂ ਦਾ, ਜਿਵੇਂ ਅਸੀਂ ਸਿੰਘ ਦਰਬਾਰ ਕਹਿੰਦੇ ਆ, ਉਸ ਤੋਂ ਅੱਗੇ ਡਿਊਟੀਆਂ ਤੇ ਆਵਾਜ਼ ਕਾਹਦੀ ਆਉਂਦੀ ਹੈ? ਭਗਵਾਨ ਰਾਮ ਜੀ ਨੇ ਪਹਿਰੇਦਾਰ ਨੂੰ ਪੁੱਛਿਆ, ਅੱਗੇ ਲਕਸ਼ਮਣ ਜੀ ਖੜੇ ਸਨ, ਕਿ ਇਹ ਕਾਹਦੀ ਆਵਾਜ਼ ਹੈ, ਖੜਕਾ ਕਿਉਂ ਹੁੰਦਾ ਹੈ? ਕਹਿਣ ਲੱਗੇ ਮਹਾਰਾਜ ਮੈਂ ਪੁੱਛਦਾ। ਤੋ ਉਸ ਵੇਲੇ ਇੱਕ ਉਹ ਕਾਲ ਜਮਨ ਚੱਕਰ ਜਿਹੜਾ ਸੁਨੇਹਾ ਦੇਣ ਵਾਸਤੇ ਆਇਆ, ਉਹਨੇ ਇੱਕ ਗੱਲ ਆਖੀ, ਬੜਾ ਤੇਜਸਵੀ ਤੇਜ਼ ਪ੍ਰਤਾਪ ਮਹਾਤਮਾ ਦਾ ਰੂਪ ਧਾਰਨ ਕਰਕੇ ਉਹ ਰਾਮ ਜੀ ਦੇ ਨੇੜੇ ਆਉਣਾ ਚਾਹੁੰਦਾ ਸੀ। ਪੁੱਛ ਲਕਸ਼ਮਣ ਇਹ ਕੌਣ ਹੈ? ਦੇਖਿਆ ਤੇਜ਼ ਪ੍ਰਤਾਪ ਹਰ ਇੱਕ ਦਾ ਚਿਹਰਾ ਤੋਂ ਹੈ ਨਹੀਂ ਜਿਹੜਾ ਭੈ ਪੀਤ ਹੋ ਜਾਣ, ਕਮਾਈ ਤੋਂ ਬਿਨਾ ਇਹ ਤੇਜਸਵੀ ਜਾਂ ਗੁਰੂ ਦੀ ਨਜ਼ਰ ਪੂਰਨ ਮਹਾਂਪੁਰਖ ਨਜ਼ਰ ਕਰ ਜਾਣ ਤਾਂ ਇਹ ਪਹਿਰੇ ਚਿਹਰਿਆਂ ਤੇ ਵੀ ਹੁੰਦੇ ਨੇ, ਹਰ ਇੱਕ ਦੀ ਗਤੀ ਨਹੀਂ। ਸੰਤ ਮਹਾਰਾਜ ਦਾ ਸਰੂਪ ਜੋ ਹੈ ਉਹ ਉਹੀ ਸਰੂਪ ਹੈ। ਲੱਖਾਂ ਫੋਟੋਆਂ ਖਿੱਚੀ ਜਾਓ, ਲੱਖਾਂ ਕਰੋੜਾਂ ਖਿੱਚ ਲਓ, ਤੂੰ ਆਦ ਅਨੀਲ ਦੀ ਗੱਲ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਤੇਰਾ ਸੱਚ ਦਾ ਸਰੂਪ ਇੱਕੋ ਦੇਖਿਆ ਮੈਂ ਚਾਰੇ ਜੁਗ ਦੇਖੇ। ਸੋਧ ਕੇ ਪੜੋ ਇਹ ਚਿਹਰੇ ਇਹ ਸਰੂਪ, ਮੈਂ ਚਿਹਰੇ ਦੀ ਗੱਲ ਕੀ ਇਹ ਕੌਣ ਹੈ? ਕਹਿੰਦੇ ਮਹਾਰਾਜ ਮੈਂ ਪੇਸ਼ ਕਰਦਾ, ਲਿਆਉਣਾ। ਤੋ ਰਾਮ ਜੀ ਨੇ ਪੁੱਛਿਆ ਆਓ। ਕਹਿਣ ਲੱਗੇ ਮੈਂ ਕੋਈ ਹੋਰ ਤਾਂ ਨਹੀਂ ਤੁਹਾਡਾ ਇੱਥੇ ਸੱਜਣ, ਕੋਈ ਹੋਰ ਪਹਿਰੇਦਾਰ ਤਾਂ ਨਹੀਂ? ਕਹਿੰਦੇ ਹੈਗੇ ਜ਼ਰੂਰ। ਦੋ ਦੇਖੇ ਇੱਧਰ ਦੇਖੇ ਦੋ, ਦੋ ਉਧਰ ਦੇਖੇ, ਦੋ ਦਰਵਾਜ਼ੇ ਤੇ ਨੇ ਲਕਸ਼ਮਣ ਜੀ ਨੇ। ਕਹਿੰਦੇ ਇਹਨਾਂ ਨੂੰ ਦੂਰ ਕਰ ਦਿਓ, ਮੈਂ ਤੁਹਾਡਿਆਂ ਤੁਹਾਡੇ ਨਾਲ ਇਕੱਲਿਆਂ ਗੱਲ ਕਰਨੀ ਹੈ। ਹੁਣ ਸੰਤ ਰੂੜ ਸਿੰਘ ਬਾਬਾ ਜੀ ਮਹਾਰਾਜ ਹਰ ਇੱਕ ਨੂੰ ਤੋਂ ਮੈਂ ਵੀ ਬੋਲਣਾ, ਉਹ ਸਮੇਂ ਸੀ ਕਿ ਹੁਣ ਹਰ ਇੱਕ ਨਾਲ ਤੁਸੀਂ ਗੱਲ ਕਰਨ ਨੂੰ ਤਿਆਰ ਹੋ, ਜ਼ਿੰਮੇਵਾਰੀ ਬੜੀ ਹੈ। ਕੀ ਪਤਾ ਇਹ ਕੌਣ ਹੈ, ਕੀ ਰੂਪ ਧਾਰਨ ਕਰਕੇ ਆਇਆ ਹੈ। ਇਹ ਸਮਝਣ ਵਾਲੇ ਸਮਝ ਲੈਂਦੇ ਨੇ।
ਅੱਛਾ, ਮੈਂ ਇਕੱਲਿਆਂ ਗੱਲ ਕਰਨੀ ਚਾਹੁੰਦਾ ਹਾਂ, ਇਹਨਾਂ ਨੂੰ ਸਭ ਨੂੰ ਦੂਰ ਕਰ ਦਿਓ। ਕਹਿੰਦੇ ਮੇਰਾ ਭਰਾ ਲਕਸ਼ਮਣ ਹੈ, ਇਹਦਾ ਪਹਿਰਾ ਰਹਿੰਦਾ। ਕਹਿੰਦੇ ਲੱਖਾਂ ਲਕਸ਼ਮਣ ਹੋਣ, ਮੈਂ ਕੱਲਿਆਂ ਜਾਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਕੱਲਿਆਂ ਗੱਲ ਕਰਨੀ ਹੈ। ਅੱਛਾ ਲਕਸ਼ਮਣ ਭਰਾਤਾ ਹੈ, ਬਾਹਰ ਹੋ ਜਾ। ਉਹਨਾਂ ਨੂੰ ਬੁਲਾ ਲਿਆ, ਉਹਨੇ ਕੋਈ ਸੰਦੇਹਾ ਦੇਣਾ ਸੀ। ਤਾਂ ਉਸ ਵੇਲੇ ਲਕਸ਼ਮਣ, ਅਗਰ ਕੋਈ ਆਇਆ ਦਰਬਾਰ ਤੇ, ਪਹਿਰੇਦਾਰ ਆ ਜਾਂਦੇ ਨੇ ਕਈ, ਪਰ ਸਖਤ ਪਹਿਰਾ ਹੁੰਦਾ ਹੈ, ਮਰਿਆਦਾ ਹੈ, ਕੋਈ ਮਰਿਆਦਾ ਰੱਖੀ ਹੋਈ, ਉਹਨੂੰ ਭੰਗ ਕਰਨਾ, ਤੋੜਨਾ ਜ਼ਬਰਦਸਤੀ, ਇਹ ਮਤਲਬ ਅਸੂਲ ਨਹੀਂ ਹੈ। ਮਰਿਆਦਾ ਅਸੀਂ ਕਹਿੰਦੇ ਹਾਂ ਗੁਰਮਤਿ ਦੇ ਵਿੱਚ, ਕੋਈ ਵਿਧਾਨ ਨਹੀਂ ਕਹਿੰਦਾ ਕਿ ਤੁਸੀਂ ਬਿਨਾਂ ਪੁੱਛੇ ਅੰਦਰ ਪ੍ਰਵੇਸ਼ ਹੋ ਜਾਓ, ਮਿਲਣਾ ਹੈ। ਅੱਛਾ ਲਕਸ਼ਮਣ, ਦੇਖ ਲਿਆ ਚਿਹਰਾ, ਮੈਂ ਸਿਆਣ ਲਿਆ, ਮੈਂ ਜਾਣ ਗਿਆ। ਲਕਸ਼ਮਣ, ਅਗਰ ਕੋਈ ਸਾਡੇ ਦੋ ਦੇ ਦਰਮਿਆਨ ਵਿੱਚ ਤੀਜਾ ਆਵੇਗਾ, ਆ ਦੇਖ ਲੈ, ਕਿਆ ਸ਼ਸਤਰ ਹੈ, ਤਲਵਾਰ ਦੁਆਰਾ ਮੈਂ ਸਿਰ ਤੇ ਧੜ ਅਲੱਗਾ ਕਰ ਦੇਵਾਂਗਾ ਉਸ ਦਾ। ਮੇਰੇ ਨੇੜੇ ਔਰ ਇਹ ਸੱਜਣ ਦੋ ਗੱਲਾਂ ਕਰਨੀਆਂ ਚਾਹੁੰਦਾ ਹੈ। ਇੰਨੀ ਗੱਲ ਕਰਦਿਆਂ ਕਰਦਿਆਂ ਸਾਡੇ ਨੇੜੇ ਕੋਈ ਨਾ ਆਵੇ, ਨਹੀਂ ਮੌਤ ਦੇ ਘਾਟ ਉਤਾਰਿਆ ਜਾਵੇਗਾ। ਉਹ ਗੱਲ ਉਹ ਸੁਣ ਕੇ ਕਹਿੰਦੇ ਲਓ ਮਹਾਰਾਜ ਲਓ, ਮੈਂ ਆਪ ਭਾਵੇਂ ਬੜੇ ਭਰਾਤਾ ਸਨ, ਉਹਨਾਂ ਨੂੰ ਗੁਰੂਦੇਵ ਇਸ਼ਟ ਕਰਕੇ, ਜਿਵੇਂ ਗੁਰੂ ਵਸ਼ਿਸ਼ਟ ਨੂੰ ਗੁਰੂ ਮੰਨਿਆ, ਵਿਸ਼ਵਾਮਿੱਤਰ ਨੂੰ ਗੁਰੂ ਮੰਨਿਆ, ਵਿਦਿਆ ਸ਼ਕਤੀਆਂ, ਬ੍ਰਹਮ ਗਿਆਨ ਤੇ ਸ਼ਾਸਤਰ ਵਿਦਿਆ, ਸ਼ਾਸਤਰ ਤੇ ਸ਼ਾਸਤਰ, ਉਹ ਵਿਦਿਆ ਹਾਸਲ ਕੀਤੀਆਂ ਸਨ। ਕਹਿਣ ਲੱਗੇ ਲਓ ਮੈਂ ਜਾਨ ਜਾਨਾ, ਪਹਿਰੇ ਤੋਂ ਪਰੇ ਹੋ ਜਾਣਾ, ਨਹੀਂ ਵੜਨ ਦੇਊਂਗਾ। ਉੱਥੋਂ ਗੱਲਾਂ ਸ਼ੁਰੂ ਹੋ ਰਹੀਆਂ ਨੇ ਤੋ ਯਕ ਲਖਤ ਵਿਸ਼ਵਾਮਿੱਤਰ ਜੀ, ਉਹਨਾਂ ਦਾ ਵੀ ਕੋਈ ਘੱਟ ਚਿਹਰਾ ਨਹੀਂ ਸੀ, ਤੇਜਸਵੀ ਸਨ। ਕਹਿੰਦੇ ਭਾਈ ਕੌਣ ਹੈ? ਲక్ష్ਮਣ ਹੈ? ਹਾਂ ਮਹਾਰਾਜ ਮੈਂ ਲక్ష్ਮਣ ਹਾਂ, ਮੈਨੂੰ ਜਲਦੀ ਜਾਣ ਦਿਓ। ਕਿੱਥੇ ਜਾਣਾ ਹੈ? ਮੈਂ ਰਾਮ ਜੀ ਨੂੰ ਅਭੀ ਹੀ ਮਿਲਣਾ ਹੈ। ਜਿਵੇਂ ਆਪਾਂ ਕਹਿੰਦੇ ਐਟ ਏ ਟਾਈਮ ਜਲਦੀ ਕਰੋ। ਕਹਿੰਦੇ ਨਹੀਂ ਜਾ ਸਕਦੇ, ਤੁਸੀਂ ਨਹੀਂ ਪ੍ਰਵੇਸ਼ ਹੋ ਸਕਦੇ। ਕਹਿੰਦੇ ਫਿਰ ਮੈਂ ਤੈਨੂੰ ਸਰਾਪ ਦੇਊਂਗਾ, ਸਰਾਪ ਦੇ ਕੇ ਤੈਨੂੰ ਖਤਮ ਕਰ ਦੇਊਂਗਾ। ਇਹਨਾਂ ਸਾਧੂਆਂ ਤੋਂ ਵੀ ਰੱਬ ਡਰਿਆ। ਮੈਂ ਬੋਲਦਾ ਜੋ ਪ੍ਰੈਕਟੀਕਲੀ ਜੀਵਨ ਵਿੱਚ ਬਹੁਤ ਕੁਝ ਆਇਆ ਕਿ ਦੇਖਿਓ, ਇਹਨਾਂ ਤੋਂ ਬਚਣਾ ਹੀ ਚੰਗਾ ਹੈ। ਜਿਹੜੇ ਖੂਹ ਖੂਹ ਦੀ ਤਾਂ ਗੱਲ ਕਿਧਰੇ, ਟੋਬੇ ਦੀ ਕਿਧਰੇ, ਤਲਾਅ ਦੀ ਕਿਤੇ ਗਈ, ਜਿਹੜੇ ਪਾਣੀ ਦਾ ਪਤਾ ਹੀ ਨਹੀਂ ਕਿਤਨਾ ਕੁ ਡੂੰਘਾ ਹੈ, ਉੱਥੇ ਮਤ ਵੜੋ, ਟੱਕਰ ਮਤ ਲਾਓ ਉੱਥੇ। ਜਿਹੜੇ ਸਾਧੂ ਦਾ ਪਤਾ ਹੀ ਨਹੀਂ ਇਹ ਕਿਤਨੀ ਕੁ ਕਰਨੀ ਦਾ ਮਾਲਕ ਹੈ, ਉਹਦੇ ਨਾਲ ਬਰਾਬਰੀ ਮਤ ਕਰੋ।
ਤੁਹਾਨੂੰ ਨਹੀਂ ਪਤਾ, ਤੁਮਰੀ ਗਤ ਮਿਤ। ਤੋ ਸੰਤਨ ਕੀ ਮਹਿਮਾ ਕਬਨ ਬਖਾਨੋ ਅਗਾਧ ਬੋਧ। ਫਿਰ ਉਹਨਾਂ ਦੀ ਸ਼ਕਤੀ, ਉਹਨਾਂ ਦੀ ਤਾਕਤ। ਵਿਸ਼ਵਾਮਿੱਤਰ ਕਹਿਣ ਲੱਗੇ, ਜਾਣ ਦੇਣਾ ਕਿ ਨਹੀਂ ਲਕਸ਼ਮਣ? ਉਹ ਕਹਿਣ ਲੱਗੇ, ਇਉਂ ਕਰੋ, ਫਿਰ ਮੈਨੂੰ ਹਦਾਇਤ ਕੀਤੀ ਸੀ ਭਗਵਾਨ ਰਾਮ ਜੀ ਨੇ ਵੀ ਨਹੀਂ ਆਉਣਾ, ਮੈਂ ਪਹਿਲਾਂ ਪੁੱਛ ਆਵਾਂ, ਫਿਰ ਤੁਸੀਂ ਪ੍ਰਵੇਸ਼ ਹੋ ਜਾਇਓ। ਕਹਿੰਦੇ ਜਾ ਪੁੱਛ ਲੈ। ਉਹ ਜਦੋਂ ਹੁਣ ਸਾਨੂੰ ਵੀ ਲੋੜ ਹੈ, ਅਸੀਂ ਵੀ ਦੇਖਦੇ ਰਹਿੰਦੇ ਹਾਂ, ਕੋਈ ਪ੍ਰੈਕਟੀਕਲੀ ਗੱਲਾਂ ਨੇ ਜਿਹੜੀਆਂ ਅਮਲੀ ਜਾਮੇ ਚ ਆਉਂਦੀਆਂ ਨੇ। ਵੀ ਇੱਕ ਪਹਿਰੇਦਾਰ ਤੂੰ ਪੁੱਛਣ ਆਵੇਂ ਵੀ ਦੱਸੋ ਮਹਾਰਾਜ ਆ ਗਿਆ, ਜੇ ਮਗਰੇ ਧਾੜ ਆ ਪਈ ਤੇਰੇ ਉਦਾਲੇ ਹੋ ਗਈ, ਤੇਰੇ ਕੱਲੇ ਦੇ ਪੁੱਛਣ। ਖਿਆਲ ਰੱਖਿਓ, ਤੁਹਾਨੂੰ ਵੀ ਕੰਮ ਦੇਣਗੀਆਂ ਕਿਤੇ ਗੱਲਾਂ ਇਹ। ਕੱਟ ਕੱਲੇ ਹੀ ਨਾ ਤੁਰ ਪਿਓ ਉੱਥੇ। ਜੋ ਮਗਰੇ ਆ ਗਏ, ਮਗਰੇ ਵਿਸ਼ਵਾਮਿੱਤਰ ਜੀ ਆ ਗਏ। ਕਹਿਣ ਲੱਗੇ, ਉਹ ਜਦ ਦੇਖਿਆ ਗੱਲਾਂ ਤਾਂ ਦੋ ਨਾ ਕਰਨ, ਫਿਰ ਸਾਡਾ ਦਿਲੇ ਜਾਣੀਏ ਵੀ ਸਾਡੀ ਮਰਿਆਦਾ ਤਾਂ ਤੋੜ ਕਿਉਂ ਦਿੱਤੀ। ਆਓ ਵਿਸ਼ਵਾਮਿੱਤਰ ਜੀ। ਫਿਰ ਨਿਮਣਾ ਵੀ ਪਿਆ, ਕੁਛ ਝੁਕਣਾ ਵੀ ਪਿਆ, ਪਿਆਰ ਵਿੱਚ ਵੀ, ਔਰ ਉਹ ਗੱਲ ਕਰਨੀ ਸੀ, ਕੀ ਕਰਨੀ ਚਾਹੁੰਦੇ ਹੋ? ਵਿਸ਼ਵਾਮਿੱਤਰ ਜੀ ਨੇ ਦਰਸ਼ਨ ਮੇਲੇ ਕੀਤੇ, ਕੁਝ ਆਪਣੇ ਵਿਚਾਰ ਚਾਹੁੰਦੇ ਸਨ। ਕਹਿਣ ਲੱਗੇ ਮੈਨੂੰ ਰੋਕਿਆ ਗਿਆ ਇਹ ਉਹ। ਕਹਿੰਦੇ ਇਹ ਤਾਂ ਕੰਮੇ ਹੈ, ਇਸ ਵੇਲੇ ਥੋੜੀ ਸੀ ਮਰਿਆਦਾ, ਪਰ ਆਪ ਜੈਸੇ ਮਹਾਪੁਰਖਾਂ ਵਾਸਤੇ ਕੋਈ ਬੰਦੇਜ ਨਹੀਂ ਹੈ, ਕੋਈ ਲਾ ਨਹੀਂ ਤੁਹਾਡੇ ਤੇ, ਕੋਈ ਕਾਨੂੰਨ ਨਹੀਂ, ਆਪ ਕਿਰਪਾ ਕਰੋ। ਇੱਕ ਦੋ ਮਿੰਟ ਉਹਨਾਂ ਨੇ ਚਰਚਾ ਵਿਚਾਰ ਸੀ ਜਿਹੜਾ ਕਰਕੇ ਸਾਂਝਾ ਚੱਲਦੇ ਹੋਏ ਤਾਂ ਭਗਵਾਨ ਨੂੰ ਸੰਦੇਸ਼ ਮਿਲਦਾ ਹੈ ਕਿ ਆਓ ਦੱਸੋ ਹੁਣ ਫਿਰ ਤੁਸੀਂ ਵੀ ਦੱਸੋ, ਮੈਂ ਕਾਲ ਜਮਨ ਕਾ, ਮੈਂ ਕਾਲ ਚੱਕਰ, ਮੈਂ ਅਕਾਲ ਪੁਰਖ ਦਾ ਭੇਜਿਆ ਹੋਇਆ ਤੁਹਾਡੇ ਕੋਲ ਆ ਗਿਆ। ਦਸ ਹਜ਼ਾਰ ਦੀ ਬਜਾਏ ਤੁਸੀਂ ਇੱਕ ਹਜ਼ਾਰ ਹੋਰ ਵਾਧੂ ਸਮਾਂ ਇੱਥੇ ਬਤੀਤ ਕਰ ਦਿੱਤਾ ਰਾਮ ਰਾਜ ਕਮਾਉਂਦਿਆਂ। ਸੁਨੇਹਾ ਆ ਗਿਆ, ਹੁਣ ਤੁਸੀਂ ਚੱਲਣ ਦੀ ਤਿਆਰੀ ਕਰ ਲਓ। ਜਿਨ ਤੁਮ ਭੇਜੇ ਤਿਨੈ ਬੁਲਾਏ, ਸੁਖ ਸਹਿ ਸੇਤੀ ਕਰ ਆਓ। ਭਾਵੇਂ ਛੇਵੇਂ ਪਾਤਸ਼ਾਹ ਬਾਰੇ ਵੀ ਇਹ ਅਸੀਂ ਉਥਾਨ ਕਰ ਰੱਖਦੇ ਹਾਂ, ਪਰ ਇਹ ਤੇ ਦਾ ਦ੍ਰਿਸ਼ਟਾਂਤ ਇੱਕ ਢੁਕਵਾਂ ਪ੍ਰਮਾਣ ਹੈ, ਜਿਹਨੇ ਤੁਹਾਨੂੰ ਭੇਜਿਆ ਉਹ ਯਾਦ ਕਰ ਰਿਹਾ ਹੈ। ਉਸ ਵੇਲੇ ਰਾਮ ਜੀ ਨੇ ਕਿਹਾ ਬਹੁਤ ਅੱਛਾ, ਕੋਈ ਗੱਲ ਨਹੀਂ, ਅਸੀਂ ਇਸ ਤੋਂ ਪਹਿਲਾਂ ਇੱਕ ਹਜ਼ਾਰ ਵਰਸ ਬੇਸ਼ੱਕ ਉੱਤੋਂ ਦੀ ਲੰਘਾ ਦਿੱਤਾ ਟਾਈਮ, ਪਰ ਜੋ ਸੁਨੇਹੇ ਦੇਣੇ ਸੀ ਅਸੀਂ ਦੇ ਚੁੱਕੇ ਹਾਂ। ਹੁਣ ਚਲੋ ਮੈਂ ਦਿਖਦਾ ਮਿਲਦਾ ਕਰਦਾ। ਤੇ ਲਕਸ਼ਮਣ ਕੀ ਹੋਇਆ? ਇਧਰ ਰਿਸ਼ੀ, ਇਧਰ ਰਿਸ਼ੀ, ਇਧਰ ਆਲੇ ਦੁਆਲਾ, ਇਧਰ ਮੰਤਰੀ ਬੈਠੇ ਨੇ। ਕਹਿਣ ਲੱਗੇ ਲਓ ਭਾਈ ਸੱਜਣੋ, ਸੁਨੇਹਾ ਆ ਗਿਆ। ਜਿੱਥੇ ਦਰਗਾਹ ਦਾ ਜਦੋਂ ਧਰਮਰਾਜ ਦਾ ਸੁਨੇਹਾ ਜਦੋਂ ਆਵੇ, ਉਦੋਂ ਤੂੰ ਮਾਇਆ ਮੰਦਰ ਛੋੜ ਜਾਵੇਂਗਾ। ਬਈ ਧਰਮਰਾਜ ਦਾ ਸੁਨੇਹਾ ਜਦੋਂ ਆ ਗਿਆ, ਮਾਇਆ ਮੰਦਰ ਛੋੜ ਜਾਵੇਂਗਾ। ਧਰਮ ਰਾਜ ਦਾ ਸੁਨੇਹਾ ਜਦੋਂ ਆ ਗਿਆ, ਮਾਇਆ ਮੰਦਰ ਛੋੜ ਜਾਵੇਂਗਾ।
ਧਰਮਰਾਜ ਦਾ ਸੁਨੇਹਾ ਜਦੋਂ, ਉਹ ਸੁਨੇਹਾ ਜਦੋਂ ਆ ਜਾਵੇ, ਮਾਇਆ ਮੰਦਰ ਛੋੜ ਜਾਵੇਂਗਾ। ਧਰਮਰਾਜ ਦਾ ਸੁਨੇਹਾ ਜਦੋਂ ਆ ਜਾਵੇ, ਮਾਇਆ ਮੰਦਰ ਛੋੜ ਜਾਵੇਂਗਾ। ਮੇਰੇ ਪਿਆਰੇ, ਮਾਇਆ ਮੰਦਰ ਛੋੜ ਜਾਵੇਂਗਾ। ਪਿਆਰੇ ਜੀ, ਉਦੋਂ ਮਾਇਆ ਮੰਦਰ ਛੋੜ ਜਾਵੇਂਗਾ। ਉਹ ਧਰਮਰਾਜ ਦਾ ਸੁਨੇਹਾ ਜਦੋਂ ਆ ਜਾਵੇ, ਸੁਨੇਹਾ ਜਦੋਂ ਆਵੇ, ਮਾਇਆ ਮੰਦਰ ਛੋੜ ਜਾਵੇਂਗਾ। ਧਰਮ ਦਾ ਸੁਨੇਹਾ, ਧਰਮ ਰਾਜ ਦਾ ਸੁਨੇਹਾ ਜਦੋਂ ਆਵੇ, ਮਾਇਆ ਮੰਦਰ ਛੋੜ ਜਾਵੇਂਗਾ। ਉਹਨਾਂ ਨੂੰ ਨਮਸਕਾਰ ਕਰਿਆ ਮਾਂ, ਪਰਕਰਮਾ ਕਰਿਆ ਮਾਂ। ਆਪਾਂ ਕਿਹਨੂੰ ਯਾਦ ਕਰਦੇ ਆਂ? ਗੱਜ ਕੇ ਬੋਲੋ। ਆ ਦੇਖੋ ਕੈਸਾ ਸਮਾਂ, ਕਿਉਂਕਿ ਸਾਖੀਆਂ ਦਾ ਆਨੰਦ ਬਹੁਤ ਸੁਣ ਚੁੱਕੇ ਹੋ। ਮੈਂ ਕੁਝ ਵਿਚਾਰ ਆਪਣੇ ਇਸ ਸਮੇਂ ਨਾਲ ਢੁਕਵੇਂ ਕਰਦਾ ਕਰਦਾ ਸੰਤ ਮਹਾਰਾਜ ਦੇ ਸੱਚਖੰਡ ਜਾਣ ਦਾ ਉਹ ਜੋ ਸਮੇਂ ਬੈਰਾਗ ਬਣ ਕੇ ਗੁਰੂ ਵਸ਼ਿਸ਼ਟ ਜੀ ਨੂੰ ਨਮਸਕਾਰ ਕੀਤੀ, ਰਾਮ, ਅੱਜ ਤੇਰੇ ਚਿਹਰੇ ਤੇ ਪ੍ਰਕਾਸ਼ ਨਹੀਂ ਹੈ।